ਪਕੌੜੇ ਪਕਾੜੇ ਦਾ ਅਰੇਂਜਮੈਂਟ ਬਹੁਤ ਵਧੀਆ।
ਕਰੋ ਭਾਈ ਦੇ ਚੈਨਲ ਨੂੰ ਬਹੁਤ ਬਹੁਤ ਵਧੀਆ।
Shaheed Bhagat Singh youth club ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਤੇ ਗਾਇਜ਼, ਅੱਜ ਸਾਡੀ ਕਲੋਨੀ ਦੇ ਵਿੱਚ ਸਾਰੇ ਮੁੰਡਿਆਂ ਨੇ ਰਲ ਕੇ ਵਾਹਿਗੁਰੂ ਜੀ ਦਾ ਪਾਠ ਰਖਵਾਇਆ ਹੈ ਸਾਹਿਬਜ਼ਾਦਿਆਂ ਦੀ ਯਾਦ ਵਿੱਚ। ਤੇ ਅਸੀਂ ਵੀ ਉੱਥੇ ਜਾ ਰਹੇ ਹਾਂ, ਤਿਆਰੀ ਸ਼ਿਆਰੀ ਕਰ ਲਈ ਹੈ, ਬਸ ਉੱਥੇ ਜਾ ਕੇ ਦੇਖਦੇ ਹਾਂ ਕਿ ਕਿਵੇਂ ਦਾ ਅਰੇਂਜਮੈਂਟ ਕੀਤਾ ਹੈ। ਤੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਹੈ ਮੁੰਡਿਆਂ ਨੇ, ਤੇ ਉਮੀਦ ਆ ਕਿ ਆਉਣ ਵਾਲੇ ਸਮੇਂ 'ਚ ਵੀ ਸਾਰੇ ਇਸ ਤਰ੍ਹਾਂ ਰਲ ਕੇ ਤੇ ਪਾਠ ਵਗੈਰਾ ਆਪਣੇ ਕਰਵਾਉਂਦੇ ਰਹਿਣ ਗੁਰੂ ਸਾਹਿਬਾਂ ਦੀ ਯਾਦ ਵਿੱਚ, ਤੇ ਬਹੁਤ ਵਧੀਆ ਲੱਗਦਾ ਹੈ। ਬਾਕੀ ਅਸੀਂ ਵੀ ਜਾ ਕੇ ਉੱਥੇ ਸੇਵਾ ਕਰਦੇ ਹਾਂ, ਵਾਹਿਗੁਰੂ ਜੀ ਦਾ ਲੰਗਰ ਛਕਦੇ ਹਾਂ ਤੇ ਕੀਰਤਨ ਵਗੈਰਾ ਸੁਣਦੇ ਹਾਂ, ਤੇ ਬਾਕੀ ਤੁਹਾਨੂੰ ਉੱਥੇ ਜਾ ਕੇ ਸਾਰਾ ਦਿਖਾਵਾਂਗੇ। ਤੇ ਆਓ ਜੀ, ਮਿਲਦੇ ਹਾਂ ਹੁਣ ਉੱਥੇ ਜਾ ਕੇ।
ਤੇਰਾ ਅੱਜ ਸਭ ਸਵਾਰਣਾ ਸਭਨਾ ਵੇਲੇ। ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਕਰਤਾ ਤੇਰੇ ਸਭ ਕਿਛ ਜਿਸ ਦੇਵੈ ਸੋ ਪਾਵੈ। ਸਦਾ ਰੂਪ ਸਲਾਹ ਤੇਰੀ ਨਾਮ ਨਾਮ ਚਿੜਕੇ ਮਨ ਵਸੈ। ਕਹੇ ਨਾਨਕ ਸੁਣੋ ਸੰਤ ਸ਼ਬਦ ਧਰੋ ਪਿਆਰੋ ਸਾਚਾ ਨਾਮ ਮੇਰਾ। ਪੰਚ ਸ਼ਬਦ ਤਿਤ ਕਰ ਸੁਭਾਗੇ, ਕਰ ਸੁਭਾਗੇ ਸ਼ਬਦ ਵਾਜੇ ਕਲਾ ਜਿਤ ਕਰਤਾਰਿਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ, ਧਰ ਵਰ ਬਾਇਆ ਗੋਸੇ। ਕਹੇ ਨਾਨਕ।
ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਦੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ, ਗੁਰੂ ਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲ੍ਹੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ।
ਇੱਧਰ ਆ ਹਲਵਾਈ ਆਪਣੇ ਲੱਗੇ ਹੋਏ ਨੇ ਸਾਰੇ। ਪਕੌੜੇ ਪਕਾੜੇ ਦਾ ਅਰੇਂਜਮੈਂਟ ਬਹੁਤ ਵਧੀਆ, ਚਾਹ ਗਰਮਾ ਗਰਮ ਵਾਹਿਗੁਰੂ ਜੀ ਦੀ ਚੱਲ ਰਹੀ ਹੈ ਜੀ। ਹਾਂਜੀ ਹਾਂਜੀ, ਬਿਲਕੁਲ ਜੀ। ਤੇ ਹਾਂਜੀ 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 ਹਾਂਜੀ, ਵਿੰਕਲ ਦੇ ਨੰਬਰ ਤੇ ਮੈਂ ਪਾ ਦਾਂਗਾ। ਬਿਲਕੁਲ ਬਿਲਕੁਲ। ਤੇ ਇੱਧਰ ਆ ਲੰਗਰ ਪਾਣੀ ਦਾ ਅਰੇਂਜਮੈਂਟ ਬਹੁਤ ਵਧੀਆ ਕਰ ਰਹੇ ਨੇ ਆਪਣੇ ਸਾਰੇ ਹਲਵਾਈ ਵੀਰ, ਇੱਥੇ ਪਹੁੰਚੇ ਨੇ। ਬਹੁਤ ਬਹੁਤ ਜ਼ਿਆਦਾ ਧੰਨਵਾਦ ਇਹਨਾਂ ਦਾ, ਸੇਵਾ ਲੱਗੇ ਨੇ ਕਰਨ ਆਪਣੇ ਬਹੁਤ ਵਧੀਆ। ਤੇ ਚੌਲ ਵਗੈਰਾ ਉਬਲ ਰਹੇ ਨੇ। ਇੱਧਰ ਬੀਬੀਆਂ ਭੈਣਾਂ ਪ੍ਰਸ਼ਾਦੇ ਦੀਆਂ ਸੇਵਾ ਕਰ ਰਹੀਆਂ ਨੇ। 400 ਬੰਦੇ ਦਾ ਅਰੇਂਜਮੈਂਟ ਕੀਤਾ ਸੀ ਆਪਣੇ ਸਾਡੇ ਵੀਰਾਂ ਨੇ, ਤੇ ਬਹੁਤ ਬਹਾਦਰੀ ਵਾਲੀ ਗੱਲ ਹੈ ਜੀ ਇਹਨਾਂ ਵਾਸਤੇ।
ਤੇ ਆਹ ਆਪਣੇ ਸਾਰੇ ਵੀਰ ਭਰਾ ਖੜੇ ਆ ਤੇ ਬਾਕੀ ਕਲੋਨੀ ਵਾਸੀ ਵਾਲਿਆਂ ਦਾ ਵੀ ਬਹੁਤ ਜ਼ਿਆਦਾ ਧੰਨਵਾਦ ਆ ਕਿ ਉਹਨਾਂ ਨੇ ਇਸ ਉਪਰਾਲੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਇਆ।
ਲਾੜਾ ਹੀ ਪੂਰਾ ਹੋਇਆ, ਖਿੱਚ ਕੇ ਲਾਇਆ। ਆਹੋ।
ਬਾਬਾ ਜੀ ਦਾ ਬਹੁਤ ਧੰਨਵਾਦ ਆ। ਬਾਬਾ ਜੀ ਸਾਡੇ ਗੁਰਦਾਸ ਨੰਗਲ ਤੋਂ ਨੇ ਤੇ ਬਹੁਤ ਹੀ ਸੋਹਣਾ ਕੀਰਤਨ ਕੀਤਾ ਤੇ ਸਾਡੇ ਵੀਰ ਕੁੱਕੀ ਹੁਣੀ ਸੇਵਾ ਕਰ ਰਹੇ ਨੇ ਨਾਲ ਬਾਬਾ ਜੀ ਦੇ। ਗਰਮਾ ਗਰਮ ਦਾਲ ਵਾਹਿਗੁਰੂ ਜੀ ਦੀ ਬਾਲਟੀਆਂ ਵਿੱਚ ਪਾ ਕੇ ਤੇ ਹੁਣ ਸੰਗਤ ਵਿੱਚ ਵਰਤਾਉਣ ਜਾ ਰਹੇ ਹਾਂ। ਕਿੱਥੋਂ? ਕਿਉਂ?
ਇੱਕ ਹੀ ਆ ਉੱਥੇ, ਦੋ ਚਾਹੀਦੇ।
ਗੋਭੀ ਦੀ ਸਬਜ਼ੀ ਦੇਖਣ ਨੂੰ ਵੀ ਬਹੁਤ ਵਧੀਆ ਲੱਗ ਰਹੀ ਹੈ ਤੇ ਤੁਸੀਂ ਬਾਕੀ ਆਪਣੇ ਕਮੈਂਟਾਂ ਵਿੱਚ ਰਿਵਿਊ ਦਿਓ ਕਿ ਤੁਹਾਨੂੰ ਕਿਵੇਂ ਦੀ ਲੱਗੀ ਹੈ। ਬਾਕੀ ਆਪਣਾ ਵੀਰ ਜਾ ਰਿਹਾ ਸੇਵਾ ਕਰਨ ਵਾਸਤੇ। ਉਸਤਾਦ ਜੀ, ਉਸਤਾਦ ਵਿਨੇ ਭਾਜੀ।
ਥਾਲੀਆਂ ਫੜੋ, ਥਾਲੀਆਂ ਫੜੋ ਪਹਿਲਾਂ,
ਕਹਿੰਦੇ ਬਹਿ ਜਾ
ਥਾਲੀਆਂ, ਚਮਚੇ ਫੜੋ।
ਇਧਰੋਂ ਲੰਘਣਾ। ਅੱਛਾ, ਇੱਧਰ ਭੇਜ ਦਿਓ।
ਹੁਣ ਇੱਧਰ ਚਾਹ ਪੀਓ ਭਾਜੀ, ਚਾਹ।
ਚਾਹ ਦਾ ਲੰਗਰ ਵੀ ਮਹਾਰਾਜ ਦੀ ਕਿਰਪਾ ਨਾਲ ਖਤਮ ਨਹੀਂ ਹੋਇਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲਦਾ ਹੀ ਰਿਹਾ। ਅਭੀ ਬਾਦਸ਼ਾਹ। ਚੰਗੀ ਤਰ੍ਹਾਂ ਬਹਿ, ਚੰਗੀ ਤਰ੍ਹਾਂ।
ਆਹ ਵੇਖੋ ਆਂਟੀ, ਨਾਲ ਪਕਾਲੇ ਆਏ ਮੁੰਡੇ ਸਾਰੇ ਹੋਣੇ ਇੱਥੇ।
ਇਹ ਦੋਸਤ ਕੀ ਨੇ ਉਹ ਪਿਓ ਗੁਲਾਬੀ ਪਿੰਕ ਪਾ।
ਇੱਧਰ? ਇਹ ਵੱਡਾ ਭਰਾ ਤਾਇਆ।
ਹਾਂ।
ਦਾਲ ਪਾਈ ਮੁੰਡਿਆ, ਲੰਗਰ ਛਕਾ ਦੋ ਜੀ। ਇਹ ਚ ਪਾ ਦੋ। ਇੱਧਰ ਵੀ ਹੋ ਗਿਆ ਨਾ ਜੀ। ਓਏ। ਹਾਂ, ਆ ਵੀ ਲਾ ਲੋ, ਲਾ ਲਿਆ।
ਅੱਡੇ ਭਖਣ ਕੌਣ ਪਿਆ ਆ?
ਐਮਸੀਡੀ ਬਣਾਇਆ।
ਇਹ ਵੀ ਸਿੱਪੀ ਆ।
ਕਿ ਕੌਣ? ਐਮਸੀ? ਅੱਛਾ ਅੱਛਾ।
ਜਥੇਦਾਰ ਦੀ ਤਾਂ
ਕਿਹੜਾ? ਜਥੇਦਾਰ ਸਾਹਿਬ।
ਸਬਸਕ੍ਰਾਈਬ ਕਰੋ ਭਾਈ ਦੇ ਚੈਨਲ ਨੂੰ, ਬਹੁਤ ਬਹੁਤ ਵਧੀਆ ਵੀਡੀਓ, ਪੂਰੀ ਫੈਨ ਫੋਲੋਇੰਗ ਮਹੱਲਾ।
ਫੜ ਕੇ ਵੀ ਲੱਗਾ ਚੋਰ ਵਾਹਿਗੁਰੂ ਜੀ।
ਭਾਜੀ, ਬੈਸਟ ਚੈਨਲ।
ਇਹਦਾ ਨਾਮ ਕੀ ਸੀ? ਚੇਤਾ ਭੁੱਲ ਗਿਆ ਮੈਨੂੰ।
ਬਾਬਾ ਜੀ, ਪਿਆਰੇ ਬਾਬਾ ਜੀ।
ਬਾਬਾ ਗੁਰਦਿੱਤ ਸਿੰਘ ਜੀ।
ਭਾਜੀ, ਹੁਣ ਪਾ ਦਿਓ।
ਵੀਡੀਓ ਤੁਸੀਂ ਥਾਣੇ ਦੇ ਰੋਗੇ।
ਰਾਜੇ, ਇੱਧਰ ਆ। ਮੈਂ ਤੇਰੀ ਗੱਲ ਸੱਚ ਹੋਈ ਓ। ਅਵੀ ਨੇ ਕੀ ਕਹੀ ਜਾਂਦਾ ਵਾ? ਕਹਿੰਦਾ ਮੇਰੀ ਜੈਕਟ ਦਾਲ ਚ ਪੈ ਜਾਣੀ ਆ। ਆ ਵੇਲਾ, ਉਹ ਚੱਲ ਗਿਆ ਸੀ ਪਰੇ ਨੂੰ ਹੁਣ।
ਇਹਨਾਂ ਭਰਾ ਕਾਜੂ ਵੀ ਦਾਲ ਚ ਲੁਕਾਏ ਆ ਲਫਾਫੇ 'ਚ ਪਾ ਕੇ ਕਾਜੂ।
ਟੈਂਟ ਵਾਲੇ ਵੀਰ ਵੀ ਆਪਣਾ ਸਮਾਨ ਸਮੂਨ ਹੁਣ ਪੈਕ ਕਰਦੇ ਪਏ ਨੇ ਤੇ ਮਹਾਰਾਜ ਦੀ ਕਿਰਪਾ ਨਾਲ ਪ੍ਰੋਗਰਾਮ ਆਪਣਾ ਬਹੁਤ ਵਧੀਆ ਹੋ ਗਿਆ। ਮੁੰਡੇ ਲੱਗੇ ਆ, ਸਾਰੇ ਸੇਵਾ ਕਰਦੇ ਪਏ ਨੇ ਆਪਣੇ।
ਕੀ ਹੋ ਗਿਆ ਉਹਨੂੰ?
ਮੈਂ ਫੋਟੋ ਵੀ ਹੋ ਗਈਆਂ ਤੁਹਾਡੀਆਂ, ਕੱਲ ਨੂੰ ਖਵਾ ਆ ਜਾਣੀਆਂ।
ਇਹ ਸਭ ਤੋਂ ਜ਼ਿਆਦਾ ਸੇਵਾ ਮੁੰਡੇ ਨੇ ਕੀਤੀ ਆ।
ਇੱਥੇ ਇੱਟਾਂ ਫੜ ਕੇ ਖਲੋ ਜਾਓ ਦੋ ਚਾਰ।
ਸੋ ਬਹੁਤ ਹੀ ਵਧੀਆ ਜਿਹੜਾ ਸਾਡੇ ਮੁਹੱਲੇ 'ਚ ਉਪਰਾਲਾ ਕੀਤਾ ਗਿਆ ਮੁੰਡਿਆਂ ਵੱਲੋਂ, ਯੂਥ ਕਲੱਬ ਵੱਲੋਂ। ਬਹੁਤ ਵਧੀਆ ਕੰਮ ਕੀਤਾ ਮੁੰਡਿਆਂ ਸਾਰਿਆਂ ਨੇ, ਚੜ੍ਹਦੀ ਕਲਾ 'ਚ ਰਹਿ ਕੇ ਕੰਮ ਕੀਤਾ ਮੁੰਡਿਆਂ ਨੇ। ਆਪਣੇ ਨਾਲ ਹੋਰ ਵੀ ਹੈਗੇ ਨੇ, ਪਰ ਉਹ ਹੁਣ ਥੋੜਾ ਜਿਹਾ ਇੱਧਰ ਉੱਧਰ ਹੋ ਗਏ ਆ। ਬੰਦੇ ਸਾਰੇ ਤਗੜੇ ਨੇ ਆਪਣੇ।
ਅੱਗੇ ਆ ਜਾਓ, ਅੱਗੇ ਆ ਜਾਓ।
ਸਤਿ ਸ਼੍ਰੀ ਅਕਾਲ ਭਾਈ ਸਾਰਿਆਂ ਨੂੰ।
ਦੋ ਆਪਣੇ ਆ ਪ੍ਰਧਾਨ ਜਿਹੜੇ ਆ ਨਾ, ਦੋ ਖੜੇ ਕਰਨੇ ਆ ਸਾਡੇ ਕੋਲ ਦਿੱਤੇ ਹੋਣਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਟਾਲਾ ਜੀਟੀ ਰੋਡ, ਨਿਊ ਗੋਬਿੰਦ ਨਗਰ, ਗੁਰਦਾਸਪੁਰ ਦੇ ਜਿੰਨੇ ਵੀ ਆਪਣੇ ਵੀਰ ਭਰਾ ਨੇ ਤੇ ਇਹਨਾਂ ਨੇ ਇੱਕ ਯੂਥ ਬਣਾਇਆ ਹੈ। ਬਾਈ ਜੀ, ਇੱਕ ਵਾਰੀ ਆਪਣੇ ਕਲੱਬ ਦਾ ਨਾਮ ਦੱਸ ਦਿਓ।
Shaheed Bhagat Singh youth club ਜੀ।
ਸੋ ਇਹ ਜਿਹੜਾ ਕਲੱਬ ਹੈ, ਇਹ ਵੱਧ ਚੜ ਕੇ ਹਿੱਸਾ ਪਾ ਰਿਹਾ ਹੈ। ਅੱਜ ਇਹਨਾਂ ਨੇ ਵਾਹਿਗੁਰੂ ਜੀ ਦਾ ਪ੍ਰਕਾਸ਼ ਕੀਤਾ ਸੀ ਆਪਣੇ ਕਲੋਨੀ ਵਿੱਚ ਤੇ ਪਾਠ ਕਰਵਾਇਆ ਹੈ। ਮਹਾਰਾਜ ਦੇ ਲੰਗਰ ਵਰਤਾਏ ਗਏ ਨੇ, ਚਾਹ ਦਾ ਲੰਗਰ ਲੱਗਾ ਏ ਤੇ ਉਮੀਦ ਕਰਦੇ ਆ ਕਿ ਆਉਣ ਵਾਲੇ ਸਮੇਂ 'ਚ ਜਿੰਨੇ ਵੀ ਆਪਣੇ ਭਰਾ ਕਲੋਨੀ ਵਿੱਚ ਰਹਿੰਦੇ ਨੇ ਜਾਂ ਜਿੰਨੇ ਵੀ ਆਪਣੇ NRI ਭਰਾ ਨੇ, ਇਸ ਯੂਥ ਨੂੰ ਵੱਧ ਚੜ ਕੇ ਸੇਵਾ ਕਰੋ ਤੇ ਇਸ ਯੂਥ ਨੂੰ ਵੱਧ ਚੜ ਕੇ ਹੌਸਲਾ ਦਿਓ ਕਿ ਆਉਣ ਵਾਲੇ ਸਮੇਂ 'ਚ ਇਹ ਕਾਫੀ ਅੱਗੇ ਜਿਹੜੇ ਉਪਰਾਲੇ ਕਰ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਆਪਣੇ ਸਾਰੇ ਵੀਰਾਂ ਤੱਕ ਪਹੁੰਚਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਵੀ ਅੱਜ ਉਪਰਾਲਾ ਕੀਤਾ ਗਿਆ Shaheed Bhagat Singh youth club ਵੱਲੋਂ, ਨਿਊ ਗੋਬਿੰਦ ਨਗਰ, ਬਟਾਲਾ ਰੋਡ, ਗੁਰਦਾਸਪੁਰ ਤੋਂ, ਆਪਣੇ ਆ ਸਾਰੇ ਵੀਰ ਇੱਥੇ ਖਲੋਤੇ ਆ। ਸੋ ਆਪਾਂ ਇਹੀ ਚਾਹੁੰਦੇ ਆ ਕਿ ਕੋਈ ਵੀ ਪੀੜ੍ਹੀ ਨਸ਼ਿਆਂ 'ਚ ਨਾ ਪਵੇ, ਠੀਕ ਆ। ਆਪਣੇ ਜੋ ਵੀ ਮੁਹੱਲੇ 'ਚ ਛੋਟੇ ਛੋਟੇ ਬੱਚੇ ਜਿੰਨੇ ਵੀ ਹੁੰਦੇ ਆ, ਸਾਰੇ ਉਪਰਾਲਾ ਕਰ ਸਕਦੇ ਆ ਆਪਣੇ ਆ। ਕੋਈ 10ਵੀਂ 'ਚ ਆ, ਕੋਈ ਪਲੱਸ 1 'ਚ ਆ, ਕੋਈ ਪਲੱਸ 2 'ਚ ਆ, ਸਾਰਿਆਂ ਨੇ ਉਪਰਾਲੇ ਕੀਤੇ ਆ ਤੇ ਵੱਧ ਚੜ੍ਹ ਕੇ ਸਾਰਿਆਂ ਨੇ ਹਿੱਸਾ ਪਾਇਆ। ਫਿਰ ਮੁਹੱਲੇ ਵਾਲੇ ਵੀ ਨਾਲ ਤੁਰਦੇ ਆ।
ਵੱਧ ਤੋਂ ਵੱਧ ਸਾਥ ਦਿਓ ਇਹਨਾਂ ਦਾ ਜਿੰਨਾ ਦਿੱਤਾ ਜਾਂਦਾ ਵਾ, ਵੀ ਅੱਗੇ ਤੋਂ ਹੋਰ ਵੀ ਵਧੀਆ ਵਧੀਆ ਜਿਹੜੇ ਪ੍ਰੋਗਰਾਮ ਆ ਉਹ ਕੀਤੇ ਜਾਣਗੇ। ਸੋ ਇਹਨਾਂ ਨੂੰ ਨਹੀਂ ਮੈਂ ਇਕੱਲਿਆਂ ਨੂੰ ਕਹਿਣਾ, ਮੈਂ ਸਾਰੇ ਪੰਜਾਬ ਦੇ ਵਾਸੀਆਂ ਨੂੰ ਕਹਿਣਾ ਵਾ, ਬੱਚਿਆਂ ਨੂੰ ਕਹਿਣਾ ਵੀ ਆਉਣ ਵਾਲੀ ਪੀੜ੍ਹੀ ਜਿਹੜੀ ਆ ਨਸ਼ਿਆਂ ਤੋਂ ਬਚਾਉਣੀ ਆ, ਉਹਨਾਂ ਨੂੰ ਗੇਮਾਂ 'ਚ ਪਾਓ, ਇੱਦਾਂ ਦੇ ਉਪਰਾਲੇ ਉਹਨਾਂ ਕੋਲ ਕਰਾਓ, ਇੱਦਾਂ ਦੇ ਕਲੱਬ ਬਣਾਓ। ਬਾਹਰ NRI ਵੀਰ ਬੈਠੇ ਸਾਡੇ ਜਿੰਨੇ ਵੀ, ਆਪਾਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ, ਉਹਨਾਂ ਨੇ ਵਧਾ ਚੜ੍ਹਾ ਕੇ ਸਾਨੂੰ ਸੇਵਾ ਪਾਈ ਉੱਧਰੋਂ ਤੇ ਲੰਗਰ 'ਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਘਾਟਾ ਨਹੀਂ ਆਉਣ ਦਿੱਤਾ ਉਹਨਾਂ ਨੇ ਕੋਈ ਵੀ। ਤੇ ਰੱਬ ਚੜ੍ਹਦੀਆਂ ਕਲਾ ਬਖਸ਼ੇ ਉਹਨਾਂ ਨੂੰ ਵੀ ਜਿਹੜੇ ਬਾਹਰ ਬੈਠੇ ਨੇ। ਨਸ਼ਿਆਂ ਵੱਲ ਜਾਣ ਨਾਲੋਂ ਚੰਗਾ ਜੇ ਆਪਾਂ ਪੰਜਾਬ ਦੇ ਵਿੱਚ ਹਰ ਇੱਕ ਇੱਕ ਪਿੰਡ 'ਚ, ਇੱਕ ਸ਼ਹਿਰ 'ਚ, ਇੱਕ ਮੁਹੱਲੇ 'ਚ ਇੱਦਾਂ ਦਾ ਗਰੁੱਪ ਬਣਾਈਏ ਵੀ ਜਿਹੜਾ ਵੱਧ ਚੜ੍ਹ ਕੇ ਲੰਗਰ ਲਾਵੇ, ਹਰ ਕੋਈ ਪ੍ਰੋਗਰਾਮ ਕਰੇ ਮੁਹੱਲੇ 'ਚ। ਜਿਹੜੇ ਹੋਰ ਵੀ ਉਪਰਾਲੇ ਆ ਜਿਹੜੇ ਸਾਡੇ ਕਲੱਬ ਵੱਲੋਂ ਕੀਤੇ ਜਾਣਗੇ ਆਉਣ ਵਾਲੇ ਸਮਿਆਂ 'ਚ, ਜਿੱਦਾਂ ਬੂਟੇ ਬਾਟੇ ਲਾਵਾਂਗੇ ਆਪਾਂ, ਆਪਣੇ ਮੁਹੱਲੇ ਨੂੰ ਸਵਾਰਾਂਗੇ, ਆਪਣੀ ਕਲੋਨੀ ਨੂੰ ਸਵਾਰਾਂਗੇ। ਆਉਣ ਵਾਲੇ ਸਮੇਂ 'ਚ ਬਹੁਤ ਵਧੀਆ ਕੰਮ ਕੀਤੇ ਜਾਣਗੇ ਸਾਡੇ ਵੱਲੋਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਓਏ ਹੋਏ, ਉਹਨੀ ਚੱਕਰ।
ਉਹਨਾਂ ਫੇਰ ਐਟਮ ਹੋਣੀ ਹੈ।
ਧੁੰਦ ਫੁੱਲ ਪੈ ਗਈ ਐ ਇਸ ਟਾਈਮ।
ਸਾਨੂੰ ਤੋਂ
ਨਹੀਂ ਆਂਦਾ। ਇਹਨੂੰ ਕੱਟ ਮਾਰਨਾ।
ਮੈਂ ਮਾਰ ਵੇਖਣਾ ਯਾਰ, ਤੁਸੀਂ ਸਾਰੇ ਛੱਡ ਦੋ, ਮੈਂ ਇਕੱਲਾ ਬੜਾ।
ਓਏ ਉਹ ਨਾ।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਉਹ ਵੇਖ ਲਿਓ ਨਹੀਂ।
ਓਏ ਓਏ, ਮੈਂ ਸੀਰੀਅਸ ਨਹੀਂ ਕਿਹਾ।
ਚਲੋ ਚਲੋ।
ਜਾ ਇੱਧਰ ਪੁੱਛ ਵਾ, ਨਹੀਂ ਤੇ ਦੇ ਦੇ ਕੋਈ। ਜਾ ਜਾ ਭਈਆ ਨੂੰ ਮਾਰ ਭਾਈ ਇੱਥੇ।
ਆ ਨੂਰਨ ਦੇ ਦੇ ਇੱਕ।
ਉਹ ਕਹਿੰਦਾ ਭਾਈ ਧਿਆਨ।
ਚਲ ਆਜੋ ਯਾਰ।
ਇੰਨਾ ਰੱਖਿਆ ਨੇ, ਉਹਨੇ ਮੈਨੂੰ ਆਪ ਹੀ ਕਿਹਾ, ਕਹਿੰਦਾ ਵਾਹਿ ਖਾਲਸਾ ਵਾਹਿ ਫਤਿਹ ਜੀ। ਉਹਨੇ ਮੈਨੂੰ ਆਪ ਹੀ ਰੱਖਿਆ, ਕਹਿੰਦਾ ਗੋਡੇ ਤੱਕ।
ਸੰਗਤ ਜੀ, ਅੱਜ ਦਾ ਪ੍ਰੋਗਰਾਮ ਜਿਹੜਾ ਸੀ ਸਾਡਾ ਬਹੁਤ ਵਧੀਆ ਹੋਇਆ। ਸਾਰੇ ਮੁੰਡਿਆਂ ਨੇ ਬਹੁਤ ਜ਼ਿਆਦਾ ਆਪਣਾ ਸਾਥ ਦਿੱਤਾ। ਉਮੀਦ ਕਰਦੇ ਆ ਕਿ ਅੱਗੇ ਆਉਣ ਵਾਲੇ ਸਾਡੇ ਜਿੰਨੇ ਵੀ ਪ੍ਰੋਗਰਾਮ ਆ, ਸਾਰੇ ਇਸੇ ਤਰ੍ਹਾਂ ਵੱਧ ਚੜ੍ਹ ਕੇ ਹਿੱਸਾ ਪਾਉਣ। ਤੇ ਲਾਸਟ ਵਿੱਚ ਆਪਾਂ ਫਤਿਹ ਬੁਲਾਉਂਦੇ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।